Railway under bridge 'ਚ ਵਾਪਰਿਆ ਭਿਆਨਕ ਸੜਕ ਹਾਦਸਾ।
ਇਹ ਮੰਨ ਲਓ ਕ੍ਰਾਸ ਕਰ ਰਿਹਾ ਤੇ ਦੂਜੇ ਨੇ ਉਧਰੋਂ ਵੇਖਿਆ ਨਹੀਂ, ਮੰਨ ਲਓ ਜਲਦਬਾਜ਼ੀ ਨਾਲ ਹੀ ਆਹਮੋ ਸਾਹਮਣੇ ਟੱਕਰ ਗਏ। ਇਹਦੇ ਵਿੱਚ ਪਬਲਿਕ ਬਹੁਤ ਜ਼ਿਆਦਾ ਮੰਨ ਲਓ ਪਰੇਸ਼ਾਨ ਹੈ ਜੀ।
ਦੋ ਟਿੱਪਰਾਂ ਵਿਚਾਲੇ ਹੋਈ ਜ਼ਬਰਦਸਤ ਟੱਕਰ।
ਇਹ ਦੋਨੇ ਡਰਾਈਵਰਾਂ ਦੀ ਗਲਤੀ ਹੈ ਜੀ, ਨਤੀਜਾ ਨੁਕਸਾਨ ਆ ਜੀ, ਬਲੌਕ ਹੋ ਗਿਆ ਰੋਡ, ਡੇਢ ਘੰਟਾ ਹੋ ਗਿਆ ਜੀ।
ਬਾਲ-ਬਾਲ ਬਚੇ ਚਾਲਕ।
ਇਹ ਗੱਡੀ ਆ ਇੱਧਰਲੀ ਜਿਹੜੀ ਖੱਬੇ ਹੱਥ ਵਾਲੀ ਆ, ਇਹ 3 ਨੰਬਰ 'ਚ 4 ਨੰਬਰ 'ਚ ਖੜੇ ਆਉਂਦੀ ਸੀ, ਸਪੀਡ 'ਚ ਰੁਕੀ ਨਹੀਂ। ਡਰਾਈਵਰ ਸ਼ੀਸ਼ੇ ਭੰਨ ਕੇ ਨਿਕਲਿਆ ਪਰਲੀ ਗੱਡੀ ਦਾ।
ਟਿੱਪਰ ਚਾਲਕਾਂ ਦੀ ਲਾਪਰਵਾਹੀ ਅਤੇ ਜਲਦਬਾਜ਼ੀ ਕਾਰਨ ਰਸਤਾ ਹੋਇਆ ਬੰਦ।
ਇਹੀ ਹੈ ਵੀ ਇਹਨਾਂ ਨੇ ਕਾਹਲੀ ਕੀਤੀ ਥੋੜੀ, ਇਹਨਾਂ ਦੀ ਗੱਡੀ ਸੈਂਟਰ 'ਚ ਆ, ਮੇਰੀ ਗੱਡੀ ਕੰਧ ਦੇ ਨਾਲ ਖੜੀ ਜੇ ਬਚਾਉਣ ਦੀ ਕਰਕੇ।
ਲੋਕ ਹੋ ਰਹੇ ਨੇ ਖੱਜਲ ਖੁਆਰ।
ਪ੍ਰਸ਼ਾਸਨ ਵੀ ਆਇਆ, ਕੋਈ ਮੰਨ ਲਓ ਹੈ ਨਹੀਂ ਕੋਈ ਇਹੋ ਜਿਹੀ ਗੱਲ।
ਰੇਲਵੇ ਸਟੇਸ਼ਨ ਤੇ ਪਤਾ ਲੱਗਾ ਕਿ ਬ੍ਰਿਜ ਨੰਬਰ 47 ਦੇ ਦੋ ਟਿੱਪਰ ਆਪਸ ਵਿੱਚ ਲੰਘਣ ਲੱਗੇ, ਰਸਤਾ ਬਲੋਕ ਹੋ ਗਿਆ, ਜਿਨ੍ਹਾਂ ਨੂੰ ਰਸਤਾ ਛੇਤੀ ਤੋਂ ਛੇਤੀ ਖਾਲੀ ਕਰਾਉਣ ਦੀ ਕੋਸ਼ਿਸ਼ ਕਰ ਰਹੇ।
ਸੁਲਤਾਨਪੁਰ ਲੋਧੀ ਕਰਮਜੀਤਪੁਰ ਮਾਰਗ ਤੇ ਸਥਿਤ ਰੇਲਵੇ ਅੰਡਰਬ੍ਰਿਜ ਵਿਚਾਲੇ ਦੋ ਟਿੱਪਰਾਂ ਦੀ ਜ਼ਬਰਦਸਤ ਟੱਕਰ ਹੋ ਗਈ। ਟੱਕਰ ਇੰਨੀ ਜ਼ਬਰਦਸਤ ਕਿ ਦੋਹੇ ਟਿੱਪਰ ਇੱਕ ਦੂਜੇ 'ਚ ਬੁਰੀ ਤਰ੍ਹਾਂ ਫਸ ਗਏ ਅਤੇ ਰਸਤਾ ਜਾਮ ਹੋ ਗਿਆ। ਦੋਹੇ ਚਾਲਕ ਸ਼ੀਸ਼ੇ ਤੋੜ ਕੇ ਬਾਹਰ ਨਿਕਲੇ। ਗਨੀਮਤ ਰਹੀ ਕਿ ਉਹਨਾਂ ਦੇ ਹਲਕੀਆਂ ਸੱਟਾਂ ਲੱਗੀਆਂ, ਪਰ ਕੋਈ ਅਣਹੋਣੀ ਨਹੀਂ ਘਟੀ। ਸਥਾਨਕ ਲੋਕਾਂ ਦੀ ਮੰਨੀਏ ਤਾਂ ਦੋਹਾਂ ਚਾਲਕਾਂ ਦੀ ਲਾਪਰਵਾਹੀ ਅਤੇ ਜਲਦਬਾਜ਼ੀ ਦੇ ਨਤੀਜੇ ਵਜੋਂ ਇਹ ਹਾਦਸਾ ਵਾਪਰਿਆ। ਜੇਕਰ ਧਿਆਨ ਦਿੱਤਾ ਹੁੰਦਾ ਤਾਂ ਸ਼ਾਇਦ ਇਹ ਹਾਦਸਾ ਨਾ ਵਾਪਰਦਾ। ਪ੍ਰਭਾਵਿਤ ਹੋਈ ਆਵਾਜਾਈ ਤੋਂ ਪਰੇਸ਼ਾਨ ਲੋਕਾਂ ਦਾ ਕਹਿਣਾ ਹੈ ਕਿ ਉਹ ਪਿਛਲੇ 1-1.5 ਘੰਟੇ ਤੋਂ ਖੱਜਲ ਖੁਆਰ ਹੋ ਰਹੇ ਨੇ, ਕਿਉਂਕਿ ਇਹ ਸੁਲਤਾਨਪੁਰ ਲੋਧੀ ਦੇ ਪ੍ਰਵੇਸ਼ ਅਤੇ ਨਿਵਾਸ ਲਈ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਮੁੱਖ ਮਾਰਗ ਹੈ। ਦੂਜੇ ਪਾਸੇ ਰੇਲਵੇ police ਅਤੇ ਥਾਣਾ ਸੁਲਤਾਨਪੁਰ ਲੋਧੀ ਦੀ police ਮੌਕੇ ਤੇ ਪਹੁੰਚ ਚੁੱਕੀ ਹੈ ਅਤੇ police ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਰੇਲਵੇ police ਦਾ ਕਹਿਣਾ ਹੈ ਕਿ ਸਭ ਤੋਂ ਪਹਿਲਾਂ ਰਸਤਾ ਸਾਫ਼ ਕਰਕੇ ਆਵਾਜਾਈ ਸੁਚਾਰੂ ਢੰਗ ਨਾਲ ਚਲਾਉਣ ਲਈ ਯਤਨ ਕੀਤੇ ਜਾ ਰਹੇ ਨੇ।
ਮੇਰਾ ਨਾਮ ਜਸਵੀਰ ਸਿੰਘ ਆ ਜੀ, ਪਿੰਡ ਮੇਰਾ ਗਿੱਲਾ ਜੀ। ਇਹ ਟਿੱਪਰ ਇਧਰੋਂ ਜੀ ਜਾ ਰਿਹਾ ਸੀਗਾ ਜੀ, ਇਹ ਮੰਨ ਲਓ ਕ੍ਰਾਸ ਕਰ ਰਿਹਾ ਤੇ ਦੂਜੇ ਨੇ ਉਧਰੋਂ ਵੇਖਿਆ ਨਹੀਂ, ਮੰਨ ਲਓ ਜਲਦਬਾਜ਼ੀ ਨਾਲ ਹੀ ਆਹਮੋ ਸਾਹਮਣੇ ਟੱਕਰ ਗਏ। ਇਹਦੇ ਵਿੱਚ ਪਬਲਿਕ ਬਹੁਤ ਜ਼ਿਆਦਾ ਮੰਨ ਲਓ ਪਰੇਸ਼ਾਨ ਹੈ ਜੀ। ਮੈਂ ਵੀ ਦੁੱਧ ਲੈ ਕੇ ਜਾਣਾ ਸੀ, ਮੈਂ ਵੀ ਪਰੇਸ਼ਾਨ ਆ, ਵਾਪਸ ਜਾਣਾ ਪੈਣਾ। ਗੱਡੀਆਂ ਦੇਖੋ ਜੀ ਸਾਰੀਆਂ ਵਾਪਸ ਜਾਂਦੀਆਂ ਆ। ਮੰਨ ਲਓ ਪ੍ਰਸ਼ਾਸਨ ਵੀ ਆਇਆ, ਕੋਈ ਮੰਨ ਲਓ ਹੈ ਨਹੀਂ ਕੋਈ ਇਹੋ ਜਿਹੀ ਗੱਲ। ਜੇ ਉੱਪਰ ਦੀ ਮੰਨ ਲਓ ਫਲਾਈਓਵਰ ਬਣੇ ਤਾਂ ਮੰਨ ਲਓ ਪਬਲਿਕ ਨੂੰ ਆਉਣਾ ਜਾਣਾ ਬਹੁਤ ਸੌਖਾ ਹੋ ਜਾਏਗਾ। ਜਦੋਂ ਬਾਰਿਸ਼ ਪੈਂਦੀ ਆ, ਬਾਰਿਸ਼ ਵੇਲੇ ਵੀ ਮੰਨ ਲਓ ਬਹੁਤ ਤੰਗੀ ਆਉਂਦੀ ਆ, ਮਤਲਬ ਹਰ ਇੱਕ ਨੂੰ ਇੱਥੇ ਗੱਡੀਆਂ ਮਤਲਬ ਡੁੱਬ ਜਾਂਦੀਆਂ, ਬੰਦ ਹੋ ਕੇ ਜਾਂਦੀਆਂ ਵਾ, ਮਤਲਬ ਕਿ ਬਹੁਤ ਪਰੇਸ਼ਾਨੀ ਹੁੰਦੀ ਹੈ ਜੀ।
ਹਾਂਜੀ, ਬਲਵਿੰਦਰ ਸਿੰਘ ਜੀ। ਇਹ ਦੋਨੇ ਡਰਾਈਵਰਾਂ ਦੀ ਗਲਤੀ ਹੈ ਜੀ, ਨਤੀਜਾ ਨੁਕਸਾਨ ਆ ਜੀ, ਬਲੌਕ ਹੋ ਗਿਆ ਰੋਡ, ਡੇਢ ਘੰਟਾ ਹੋ ਗਿਆ ਜੀ। ਗਲਤੀ ਹੈ ਇਹਨਾਂ ਦੀ ਜੀ, ਦੋਨਾਂ ਦੀ ਆਪਸ ਵਿੱਚ।
ਕਿੰਨਾ ਕੁ ਚਿਰ ਹੋ ਗਿਆ ਲੋਕ ਇੱਥੇ ਖੱਜਲ ਖੁਆਰ ਹੋ ਰਹੇ ਆ?
ਇਹ ਡੇਢ ਘੰਟਾ ਹੋ ਗਿਆ ਜੀ।
ਹਾਂਜੀ।
ਨਾਮ ਅਮਰੀਕ ਸਿੰਘ ਹੈ ਜੀ। ਇਹ ਗੱਡੀ ਆ ਇੱਧਰਲੀ ਜਿਹੜੀ ਖੱਬੇ ਹੱਥ ਵਾਲੀ ਆ, ਇਹ 3 ਨੰਬਰ 'ਚ 4 ਨੰਬਰ 'ਚ ਖੜੇ ਆਉਂਦੀ ਸੀ, ਸਪੀਡ 'ਚ ਰੁਕੀ ਨਹੀਂ ਜੀ। ਡਰਾਈਵਰ ਸ਼ੀਸ਼ੇ ਭੰਨ ਕੇ ਨਿਕਲਿਆ ਪਰਲੀ ਗੱਡੀ ਦੇ।
ਤੇ ਹੁਣ ਡਰਾਈਵਰ ਕਿੱਥੇ ਤੇ ਜੀ?
ਪਤਾ ਨਹੀਂ ਉਹ ਕਿੱਧਰ ਗਿਆ ਹੁਣ, ਕਿੱਥੇ ਗਿਆ ਕਿੱਥੇ ਨਹੀਂ।
ਨਾਮ ਕੀ ਤੁਹਾਡਾ?
ਮਲਕੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਬਟਾਲਾ ਘਸੀਟਪੁਰ।
ਮੈਂ ਤੁਹਾਡਾ ਤੇ ਇਹ ਕਿਵੇਂ ਹਾਦਸਾ ਵਾਪਰਿਆ ਸਾਰਾ?
ਇਹ ਇਸ ਤਰ੍ਹਾਂ ਹੀ ਗੱਡੀ ਇਧਰੋਂ ਵੀ ਆਉਂਦੀ ਸੀ ਤਾਂ ਮੈਂ ਵੀ ਉਤਰਨ ਦਿਆ ਸੀ ਉਧਰੋਂ। ਇਹਨਾਂ ਨੇ ਗੱਡੀ ਡੱਕੀ ਨਹੀਂ ਆ ਤੇ ਉਹ ਗੱਡੀ ਤਾਂ ਚਾੜੀ ਹੈ ਤੇ ਨਹੀਂ ਰੁਕੀ ਗੱਡੀ ਤੇ।
ਤੁਹਾਡੀ ਗੱਡੀ ਲੋਡ ਸੀ ਕਿ ਖਾਲੀ ਸੀ?
ਹਾਂਜੀ, ਲੋਡ, ਦੋਨੋਂ ਲੋਡ ਆ।
ਅੱਛਾ।
ਹਾਂਜੀ।
ਤੇ ਹਾਦਸਾ ਕਿੱਦਾਂ ਵਾਪਰਿਆ?
ਹਾਂ ਸਰ, ਇਦਾਂ ਹੀ ਸਰ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ।
ਚਲਾਉਂਦੇ ਤੁਸੀਂ ਪਏ, ਸਾਨੂੰ ਕਿੱਦਾਂ ਪਤਾ?
ਹਾਂਜੀ ਹਾਂਜੀ, ਮੈਂ ਚਲਾਉਂਦੇ ਆ।
ਫੇਰ?
ਹਾਂਜੀ।
ਨਹੀਂ ਕੋਈ ਜਲਦਬਾਜ਼ੀ ਕੀਤੀ ਰਸਤਾ ਇਹਨਾਂ ਦੇ ਨਾਲ?
ਨਹੀਂ ਨਹੀਂ, ਜਲਦਬਾਜ਼ੀ ਨਹੀਂ, ਜਲਦਬਾਜ਼ੀ ਇਹਨਾਂ ਨੇ ਕੀਤੀ। ਬਸ ਇਹੀ ਆ ਵੀ ਇਹਨਾਂ ਨੇ ਕਾਹਲੀ ਕੀਤੀ ਥੋੜੀ। ਇਹਨਾਂ ਦੀ ਗੱਡੀ ਸੈਂਟਰ 'ਚ ਆ, ਮੇਰੀ ਗੱਡੀ ਕੰਧ ਦੇ ਨਾਲ ਖੜੀ ਜੇ ਬਚਾਉਣ ਦੀ ਕਰਕੇ। ਜੇ ਜਲਦਬਾਜ਼ੀ ਕਰਨੀ ਵੀ ਤੇ ਇਹਨਾਂ ਨੂੰ ਗੱਡੀ ਨਾਲ ਨਾਲ ਲਿਆਉਣੀ ਚਾਹੀਦੀ ਸੀ ਕੰਧ ਦੇ। ਇਹਨਾਂ ਦੀ ਗੱਡੀ ਸੈਂਟਰ 'ਚ ਖੜੀ ਆ।
ਮੇਰਾ ਨਾਮ ਐਸਆਈ ਸੰਜੀਵ ਕੁਮਾਰ। ਰੇਲਵੇ ਸਟੇਸ਼ਨ ਤੇ ਪਤਾ ਲੱਗਾ ਕਿ ਬ੍ਰਿਜ ਨੰਬਰ 47 ਦੇ ਦੋ ਟਿੱਪਰ ਆਪਸ ਵਿੱਚ ਲੰਘਣ ਲੱਗੇ, ਰਸਤਾ ਬਲੋਕ ਹੋ ਗਿਆ, ਜਿਨ੍ਹਾਂ ਨੂੰ ਰਸਤਾ ਛੇਤੀ ਤੋਂ ਛੇਤੀ ਖਾਲੀ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆ, ਮਾਮਲੇ ਦੀ ਜਾਂਚ ਕਰ ਰਹੇ ਆ। ਸਾਨੂੰ ਹੁਣੇ ਪਤਾ ਲੱਗਾ ਸਰ, 10-15 ਮਿੰਟ ਹੋਏ। ਨਹੀਂ, ਹੁਣ ਪਤਾ ਕਰ ਰਹੇ ਆ ਸਰ, ਕ੍ਰੇਨ ਨਾਲ ਕਹਿੰਦੇ ਆ ਸ਼ੁਰੂ ਕਰਾਤਾ ਹੈ।